ਸਭ ਕੁਝ ਖਤਮ ਹੋ ਚੁੱਕਿਆ ਹੈ, ਰਾਈਟ? ਫਿਰ ਹੁਣ ਕਿਉਂ ਮੈਨੂੰ ਪਰੇਸ਼ਾਨ ਕਰ ਰਹੇ ਹੈ?
ਓ ਹੈਲੋ, ਜਦ ਮੇਰਾ ਮਨ ਕਰੇਗਾ ਮੈਂ ਉਦੋਂ ਹੀ ਫੋਨ ਕਰੂੰਗਾ ਤੈਨੂੰ।
ਛੱਡ ਦੇ ਇਹ ਸਭ ਕੁਝ ਤੇ ਅੱਗੇ ਵਧ ਜਾ, ਭੁੱਲ ਜਾ।
ਕੋਈ ਨਹੀਂ, ਕਰ ਜੰਨਾ ਮੂਵ ਔਨ ਤੇਰੀਆਂ ਉਹੀ ਫੋਟੋਜ਼ ਅਪਲੋਡ ਕਰਕੇ।
ਫੋਟੋਆਂ? ਕਿਹੜੀ ਫੋਟੋਆਂ
ਫੋਟੋਆਂ, ਉਹੀ ਫੋਟੋਆਂ ਜਿਹੜੀ ਤੂੰ ਮੈਨੂੰ ਸੈਂਡ ਕਰੀਆਂ ਸੀ।
ਤੂੰ ਡਿਲੀਟ ਨਹੀਂ ਕੀਤੀਆਂ ਸੀ?
ਨਹੀਂ, ਜ਼ਿਆਦਾ ਨਾ ਮੇਰੇ ਨਾਲ ਹੁਸ਼ਿਆਰ ਨਾ ਬਣ। ਜਦ ਵੀ ਮੇਰਾ ਮਨ ਕਰੂ ਤੈਨੂੰ ਫੋਨ ਕਰੂੰਗਾ ਤੇ ਤੈਨੂੰ ਚੱਕ ਕੇ ਗੱਲ ਵੀ ਜ਼ਰੂਰ ਕਰਨੀ ਪੈਣੀ ਆ।
ਹਾਂ।
ਕੀ ਗੱਲ, ਅੱਜ ਬੜੀ ਸੋਹਣੀ ਲੱਗ ਰਹੀ ਆ।
ਬਸ ਮੈਨੂੰ ਇੰਨਾ ਦੱਸ, ਤੈਨੂੰ ਕੀ ਚਾਹੀਦਾ ਹੈ?
ਮੈਨੂੰ ਕੁਝ ਪੈਸੇ ਚਾਹੀਦੇ ਨੇ, ਅਗਲੇ ਮਹੀਨੇ ਵਾਪਸ ਕਰ ਦੂੰ।
ਜਿਹੜੇ ਪੈਸੇ ਤੈਨੂੰ ਮੈਂ ਪਿਛਲੀ ਵਾਰ ਦਿੱਤੇ ਸੀ, ਉਹਨਾਂ ਦਾ ਕੀ ਹੋਇਆ? ਕੀ ਕਰ ਰਿਹਾ ਤੂੰ ਆਪਣੀ ਲਾਈਫ ਦੇ ਨਾਲ? ਕੋਈ ਵਧੀਆ ਜੌਬ ਕਰ ਲੈ, ਤੂੰ ਇੰਨਾ ਪੜ੍ਹਾ ਲਿਖਿਆ ਹੈਗਾ, ਕਿਉਂ ਵਿਹਲਾ ਘੁੰਮਦਾ ਰਹਿਣਾ ਸਾਰਾ ਦਿਨ? ਕੀ ਕਰਦਾ ਕੀ ਹੈ ਤੂੰ ਸਾਰਾ ਦਿਨ?
ਤੈਨੂੰ ਨਾ ਫਾਲਤੂ ਦੀ ਗੱਲਾਂ ਕਰਨ ਨੂੰ ਨਹੀਂ ਕਿਹਾ, ਪੈਸੇ ਦੇਣ ਨੂੰ ਕਿਹਾ ਤੇ ਤੈਨੂੰ ਦੇਣੇ ਪੈਣੇ ਆ। ਥੋੜੀ ਦੇਰ ਚ ਦੱਸ ਦੂੰ ਤੈਨੂੰ ਕਿੰਨੇ ਪੈਸੇ ਚਾਹੀਦੇ ਮੈਨੂੰ।
ਪਰ ਮੇਰੇ ਕੋਲ ਨਹੀਂ ਹੈ ਪੈਸੇ।
ਬਾਏ।
ਬਸ ਕਰ ਪਲੀਜ਼, ਤੂੰ ਮੈਨੂੰ ਬਹੁਤ ਤੰਗ ਕਰ ਰਿਹਾ ਹੈ।
ਹੇ ਹਾਈ ਜਾਗ੍ਰਿਤੀ, ਕਿਵੇਂ ਹੈ?
ਮੈਮ, ਮੈਨੂੰ ਤੁਹਾਡੀ ਇੱਕ ਹੈਲਪ ਚਾਹੀਦੀ ਹੈ।
ਹਾਂ ਹਾਂ, ਦੱਸ ਕੀ ਹੋਇਆ?
ਮੇਰਾ Ex boyfriend, ਉਹਦੇ ਕੋਲ ਨਾ ਮੇਰੀ ਕੁਝ ਪ੍ਰਾਈਵੇਟ ਫੋਟੋਜ਼ ਨੇ ਤੇ ਹੁਣ ਉਹ ਮੈਨੂੰ ਬਲੈਕਮੇਲ ਤੇ ਹੈਰਾਸ ਕਰ ਰਿਹਾ ਹੈ।
ਅੱਛਾ, ਫਿਰ ਆਪਾਂ ਉਹਦੇ ਅਗੇਂਸਟ ਨਾ ਕੋਰਟ ਦੇ ਵਿੱਚ ਕ੍ਰਿਮੀਨਲ ਕੇਸ ਦਰਜ ਕਰਵਾ ਦਿੰਦੇ ਹਾਂ। ਤੈਨੂੰ ਪਤਾ ਨਾ ਇਲੀਗਲ ਹੈ?
ਨਹੀਂ, ਮੈਂ ਇਹ ਨਹੀਂ ਕਰ ਸਕਦੀ, ਉਹ ਮੇਰੀ ਫੋਟੋ ਸਾਰੇ ਕਿਤੇ ਅਪਲੋਡ ਕਰ ਦੇਗਾ।
ਫਿਰ ਸਾਰੀ ਜ਼ਿੰਦਗੀ ਐਵੇਂ ਦੁਖੀ ਹੁੰਦੀ ਰਹੇਂਗੀ?
ਮੈਨੂੰ ਨਹੀਂ ਪਤਾ।
ਓਕੇ, ਫਿਰ ਆਪਣੇ ਘਰਦਿਆਂ ਨਾਲ ਗੱਲ ਕਰ ਲੈ।
ਕਰਦੇ? ਨਹੀਂ, ਮੈਂ ਉਹਨਾਂ ਨੂੰ ਨਹੀਂ ਦੱਸ ਸਕਦੀ ਮੈਮ, ਉਹ ਤਾਂ ਮੈਨੂੰ ਮਾਰ ਦੇਣਗੇ, ਪਤਾ ਨਹੀਂ ਕੀ ਹੋ ਜਾਏਗਾ।
ਅੱਛਾ, ਮਤਲਬ ਤੂੰ ਮੇਰੇ ਤੇ ਤੇ ਉਸ ਬਲੈਕਮੇਲਰ ਤੇ ਆਪਣੇ ਘਰਦਿਆਂ ਨਾਲ ਜ਼ਿਆਦਾ ਭਰੋਸਾ ਕਰਦੀ ਹੈ, ਹਨਾ? ਪਰ ਤੈਨੂੰ ਸਮਝਣਾ ਪੈਣਾ ਹੈ, ਭਾਵੇਂ ਤੇਰੇ ਘਰ ਦੇ ਤੈਨੂੰ ਕੁੱਟਣ, ਤੈਨੂੰ ਗਾਲਾਂ ਕੱਢਣ, ਪਰ ਐਂਡ ਦੇ ਵਿੱਚ ਨਾ ਉਹੀ ਤੇਰਾ ਸਾਥ ਦੇਣਗੇ, ਤੈਨੂੰ ਇਹ ਸਾਰੇ ਝਮੇਲੇ ਚੋਂ ਨਾ ਕੱਢ ਹੀ ਦੇਣਗੇ।
ਹਾਂਜੀ, ਸ਼ਾਇਦ ਤੁਸੀਂ ਸਹੀ ਕਹਿ ਰਹੇ ਹੋ, ਮੈਂ ਗੱਲ ਕਰ ਲੈਂਦੀ ਹਾਂ।
ਜਾ ਹੁਣ ਉਹਨਾਂ ਨਾਲ ਜਾ ਕੇ ਗੱਲ ਕਰ ਤੇ ਆਪਣੇ ਕਿੱਤੇ ਦੀ ਨਾ ਮਾਫੀ ਮੰਗ।
Thank you so much.
Okay bye, all the best, ਮੈਂ ਤੇਰੇ ਨਾਲ ਆ ਹਮੇਸ਼ਾ, ਠੀਕ ਹੈ?
ਹਾਈ ਬੇਬੀ
ਹੈਲੋ, ਮੈਂ ਸੁਖਕੀਰਤ, ਜਾਗ੍ਰਿਤੀ ਦਾ ਭਰਾ।
ਓ ਹਾਈ।
ਮੈਂ ਇੱਕ ਲਾਇਰ ਹਾਂ, ਮੈਂ ਤੈਨੂੰ 10 ਸਾਲ ਦੀ ਸਜ਼ਾ ਕਰਵਾ ਸਕਦਾ।
ਸਰ, ਮੇਰੇ ਕੋਲ ਕੁਝ ਵੀ ਨਹੀਂ ਹੈ ਸਰ।
ਜੇ ਆ ਤੂੰ ਪੁੱਠੇ ਕੰਮ ਬੰਦ ਨਾ ਕੀਤੇ, ਸਿੱਧੀ ਤਰ੍ਹਾਂ ਇਹ ਕੰਮ ਬੰਦ ਕਰ ਦੇ, ਵਰਨਾ ਤੈਨੂੰ ਪਤਾ ਹੀ ਹੈ ਲਾਇਰ ਦਾ ਨਾਮ ਪੰਗਾ ਲੈਣਾ ਕੀ ਹੁੰਦਾ।
ਸਰ, ਮੇਰੇ ਕੋਲ ਸਰ ਸਰ ਸਰ, ਮੇਰੇ ਕੋਲ ਕੁਝ ਵੀ ਨਹੀਂ ਹੈ ਸਰ ਸਰ ਸੁਣੋ ਤਾਂ ਸਹੀ ਸਰ ਸਰ ਮੇਰੇ ਕੋਲ ਕੁਝ ਵੀ ਨਹੀਂ ਹੈ sir sir hello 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 sir.
ਜੇ ਤੁਹਾਡੇ ਨਾਲ ਵੀ ਐਵੇਂ ਦਾ ਕੁਝ ਹੁੰਦਾ ਹੈ, ਪਲੀਜ਼ ਐਵੇਂ ਦੀ ਸਿਚੁਏਸ਼ਨ ਨੂੰ ਆਪਣੇ ਘਰਦਿਆਂ ਤੋਂ ਨਾ ਲੁਕੋ। ਭਾਵੇਂ ਜਿੰਨਾ ਮਰਜ਼ੀ ਸ਼ਰਮਨਾਕ ਕੰਮ ਹੋਵੇ, ਭਾਵੇਂ ਜਿੰਨਾ ਮਰਜ਼ੀ ਤੁਸੀਂ ਪ੍ਰੋਬਲਮ 'ਚ ਹੋ, ਸਿਰਫ ਉਹੀ ਰਾਈਟ ਪਰਸਨ ਨੇ ਫਿਲਹਾਲ ਤੁਹਾਡੇ ਔਖੇ ਟਾਈਮ 'ਚ ਤੁਹਾਡਾ ਸਾਥ ਦੇਣ ਲਈ। ਤੁਹਾਨੂੰ ਵੀਡੀਓ ਅੱਛੀ ਲੱਗੀ ਹੋ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਕਰ ਦਿਓ and thank you so much for watching. Bye guys.